ਸਤਿ ਸ੍ਰੀ ਅਕਾਲ ਮੇਰੇ ਪੰਜਾਬੀ ਵੀਰੋ, ਜਦੋਂ ਤੁਹਾਨੂੰ ਦਿਖਾਉਂਦੇ ਆ ਵੀ ਗਾਰਾ ਬਣਦਾ ਕਿਵੇਂ ਹੈ ਜੀ। ਇਹ ਹੁੰਦੀ ਹੈ ਝਿਰੀ, ਇਹ 'ਚ ਪਹਿਲਾਂ ਪਾਉਣਾ ਪੈਂਦਾ ਪਾਣੀ, ਉਹ ਤੋਂ ਬਾਅਦ ਪਾਣੀ ਪੈਂਦੀ ਹੈ ਸੁੱਕੀ ਮਿੱਟੀ। ਰਾਤ ਨੂੰ ਕਾਟ ਦੇਣੀ ਪੈਂਦੀ ਹੈ ਸ਼ਾਮ ਨੂੰ ਜਾਂਦੇ ਹੋਏ, ਸਵੇਰੇ ਫੇਰ ਕਾਟ ਦੇਣੀ ਪੈਂਦੀ ਹੈ। ਉਹ ਤੋਂ ਬਾਅਦ ਕਾਟ ਦੇਣ ਤੋਂ ਬਾਅਦ ਇਹ ਗਾਰਾ ਤਿਆਰ ਹੈ। ਉਹ ਆ ਗਈ ਪਾਣੀ ਵਾਲੀ ਝਿਰੀ ਜੀ। ਇਹ ਤੇ ਵੈਸੇ ਇੰਜਣ ਰੱਖਿਆ ਜਾਊਗਾ, ਇਹਨੂੰ ਬੰਦ ਕਰ ਦਾਂਗੇ ਇੱਕ ਵਾਰੀ। ਇਹਦਾ ਟੈਂਪਰੇਰੀ ਪਾਣੀ ਪਾਉਣ ਵਾਸਤੇ ਰੱਖਿਆ ਹੋਇਆ ਹੈ। ਇਹ ਹੁੰਦਾ ਜੀ ਕੋਹਲੂ, ਅਸੀਂ ਤਾਂ ਵੈਸੇ ਕੋਹਲੂ ਕਹਿੰਦੇ ਆ, ਹਰੇਕ ਭੱਠਿਆਂ ਦੇ ਅੱਡੋ ਅੱਡ ਨਾਂ ਲਏ ਜਾਂਦੇ ਨੇ ਇਹਦੇ। ਇਹ ਕੋਹਲੂ ਹੈ ਜੀ, ਇਹ ਗਾਰਾ ਬਣਿਆ ਹੋਇਆ ਹੈ। ਹੁਣ ਤੁਹਾਨੂੰ ਗਾਰਾ ਬਣਦਾ ਤੇ ਨਿਕਲਦਾ ਦਿਖਾਉਂਦੇ ਆ ਜੀ। ਚਲੋ ਜੀ। ਇਹ ਆਪਣਾ ਮਿੱਤਰ ਹੈ ਜੀ, ਤੇਜੀ ਗੁੱਜਰਾਂ ਤੋਂ ਆਪਣਾ ਇਹ ਫਰੈਂਡ ਸਰਕਲ ਹੈ, ਵਧੀਆ ਮਿੱਤਰ ਹੈ ਜੀ ਆਪਣਾ। ਹਾਏ ਕਰੀਂ ਵੀਰੇ, ਹਾਏ ਕਰੀਂ।
ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਓਕੇ। ਇਹ ਆ ਗਈ ਮਸ਼ੀਨ, ਇਹ ਆਪਣਾ ਉਸਤਾਦ ਮੂਸੇ ਵਾਲਾ, ਲਵ you. ਆਓ ਦਿਖਾਉਂਦੇ ਆ ਜੀ ਅੱਗੇ ਤੁਹਾਨੂੰ ਜੀ। ਉਹ ਜਾ ਰਹੀ ਹੈ ਜੀ, ਕਿਵੇਂ ਗਾਰਾ ਨਿਕਲਦਾ, ਕੀ ਗੱਲਬਾਤ ਬਣਦੀ ਹੈ। ਅੱਜ ਵੈਸੇ ਸਾਡਾ ਪਹਿਲਾ ਦਿਨ ਹੈ ਗਾਰਾ ਦੇਣ ਦਾ। ਅੱਜ ਜੈਸੇ ਜਿਵੇਂ ਜਿਵੇਂ ਹੁੰਦਾ ਹੈ ਨਾ, ਜਿਵੇਂ ਮੰਨ ਕੇ ਚੱਲੋ ਪਥੇਰ ਲਾਈ ਹੈ, ਸਭ ਤੋਂ ਖੁਸ਼ੀ ਦਾ ਦਿਨ ਹੈ ਜੀ ਅੱਜ ਸਾਡੇ ਵਾਸਤੇ ਵੀ ਅਸੀਂ ਨੇ ਪਥੇਰ ਦੀ ਮਹੂਰਤ ਕਰਤੀ। ਆਹ ਦਿਖਾਉਂਦੇ ਆ ਗਾਰਾ ਕਿਵੇਂ ਨਿਕਲਦਾ ਹੈ ਜੀ। ਉਹ ਸਾਡੀ ਲੇਬਰ ਬੈਠੀ ਹੈ ਜੀ। ਇਹ ਲੇਬਰ ਹੈ, ਇੱਧਰ ਖਾਲ ਜਾ ਰਹੇ, ਉੱਧਰ ਖਾਲ ਜਾਣ ਲੱਗ ਰਿਹਾ, ਉਹ ਮੋਟਰ ਚੱਲਣ ਲੱਗ ਰਹੀ ਹੈ ਜੀ ਉੱਧਰਲੀ ਸਾਈਡ। ਇਹ ਸਾਡਾ ਛੋਟਾ ਜਿਹਾ ਜਮਾਂਦਾਰ ਹੈ ਜੀ, ਪ੍ਰਦੀਪ ਜਮਾਂਦਾਰ। ਹਾਏ ਕਰ, ਹਾਏ, ਹਾਏ ਬੋਲ। ਇਹ ਇਹਦਾ ਡੈਡੀ ਹੈ ਜੀ। ਇਹ ਖਾਲ ਜਾ ਰਹੇ ਕੁੱਲੀਆਂ ਅੱਗੇ ਦੀ। ਗਾਰਾ ਉੱਧਰ ਪਊਗਾ ਜਾ ਕੇ, ਉੱਧਰ ਆ ਜਾ। ਇਹ ਪਹਿਲਾਂ ਪਾਣੀ ਛਿੜਕਣਾ ਪੈਂਦਾ, ਗਾਰਾ ਡਿੱਗਣ ਤੋਂ ਪਹਿਲਾਂ ਪਾਣੀ ਛਿੜਕਣਾ ਪੈਂਦਾ ਜੀ ਇੱਥੇ। ਇਹਦੇ ਕਾਰਨ ਕੀ ਹੈ ਨਾ ਜੀ, ਇਹ ਜਿਹੜਾ ਗਾਰਾ ਹੁੰਦਾ, ਇਹ ਚੇਪ ਨਹੀਂ ਮਾਰਦਾ ਹੈਗਾ ਜੀ। ਉਹ ਨਾਲ ਰੇਤਾ ਲੱਗਦਾ ਹੁੰਦਾ ਜੀ, ਉਹ ਵੀ ਦਿਖਾਉਂਦੇ ਆ ਤੈਨੂੰ। ਆ ਦੇਖ, ਇਹ ਲੇਬਰ ਹੈ ਨਾ, ਇਹ ਪਾਣੀ ਛਿੜਕਣ ਲੱਗ ਰਹੀ ਹੈ ਜੀ। ਜਿੱਥੇ ਜਿੱਥੇ ਪਾਣੀ ਛਿੜਕਿਆ ਜਾਊਗਾ, ਉੱਥੇ ਉੱਥੇ ਗਾਰੇ ਦੀਆਂ ਢੇਰੀਆਂ ਲੱਗੀ ਜਾਣਗੀਆਂ ਜੀ। ਤੁਹਾਨੂੰ ਇੱਟ ਨਿਕਲਦੀ ਦੀ ਵੀਡੀਓ ਦਿਖਾਵਾਂਗੇ ਜੀ। ਇਹ ਜਿਹੜਾ ਸਾਰਾ ਵਾਹਨ ਵਿਹਲਾ ਪਿਆ ਨਾ ਜੀ, ਇਹ ਸਾਰੇ ਵਾਹਨ ਤੇ ਹੀ ਗਾਰੇ ਦੀਆਂ ਢੇਰੀਆਂ ਲੱਗਦੀਆਂ ਜਾਣਗੀਆਂ। ਇਹ ਦੇਖੋ, ਇਹ ਪਾਣੀ ਛਿੜਕਣ ਲੱਗ ਰਿਹਾ, ਇੱਥੇ ਗਾਰੇ ਦੀਆਂ ਢੇਰੀਆਂ ਹੋਣਗੀਆਂ ਜੀ। ਇਹ ਦੇਖੋ, ਕੱਲ੍ਹ ਪਿੜ ਸਾਫ਼ ਸਫਾਈ ਕਰਵਾ ਕੇ ਨਾ ਜੀ, ਇਹ ਰੇਤਾ ਲਗਵਾਇਆ ਜੀ। ਰੇਤਾ ਹੁੰਦਾ ਪਲੇਥਣ ਵਾਸਤੇ, ਇਹ ਪਲੇਥਣ ਲਾਣਾ ਪੈਂਦਾ ਕਿਉਂਕਿ ਸਾਂਚੇ 'ਚ ਇੱਟ ਨਹੀਂ ਚਿਪਦੀ ਹੈਗੀ ਜੀ। ਹੁਣ ਤੁਹਾਨੂੰ ਗਾਰਾ ਨਿਕਲਦਾ ਦਿਖਾਵਾਂਗੇ, ਕਿਵੇਂ ਗਾਰਾ ਨਿਕਲੂਗਾ ਜੀ। ਰਾਮ ਰਾਮ ਭਾਈਓ।
ਇਹ ਛੋਟੂ ਹੈ ਜੀ, ਬਹੁਤ ਮਿਹਨਤੀ ਬੰਦਾ ਹੈ ਜੀ ਇਹ। ਜੈ ਬਾਬਾ ਕੀ। ਉਹ ਦੀਪਕ ਹੈ ਜੀ। ਉਹਨੂੰ ਕਦੇ ਆਣ ਦੇ ਪਿੱਛੇ। ਇਹਨੂੰ ਅਸੀਂ ਕੋਹਲੂ ਬੋਲਦੇ ਹਾਂ ਜੀ। ਇਹ ਜਗਤਾਰ ਕੰਡੋਲੀ ਤੋਂ ਜੀ। ਬਸ ਚੱਕ ਦੇ ਜਗਤਾਰ। ਇਹ ਪਹਿਲਾਂ ਪਾਣੀ ਛਿੜਕੇ, ਫਿਰ ਰੇਤਾ ਲਾਇਆ ਜੀ। ਇਹਦਾ ਕਾਰਨ ਕੀ ਹੈ? ਥੱਲੇ ਗਾਰਾ ਨਹੀਂ ਚਿਪਦਾ ਹੈਗਾ। ਆਣ ਦੇ। ਦੋ ਢੇਰੀਆਂ ਤਾਂ ਲੱਗ ਚੁੱਕੇ ਜੀ। ਹਰੇਕ ਬੰਦਾ, ਅੱਜ ਤਾਂ ਸਿਰਫ ਪਹਿਲੇ ਦਿਨ ਕਰਕੇ ਦੋ ਢੇਰੀਆਂ ਹੀ ਲੱਗਣਗੀਆਂ, ਘੱਟੋ ਘੱਟ ਅੱਠ-ਅੱਠ ਢੇਰੀਆਂ ਲਵਾਉਣਗੇ ਜੀ। ਜਿਹੜਾ ਇੱਕੇ ਕੋਹਲੂ ਹੁੰਦਾ ਨਾ ਜੀ, ਸਾਡੇ ਕੋਹਲੂ ਚਾਹੇ ਮੰਨ ਕੇ ਚੱਲੋ 2500 ਤੋਂ ਲੈ ਕੇ 3000 ਤੱਕ ਇੱਟ ਪੈਂਦੀ ਹੈ। ਹਜੇ ਤਾਂ ਵੈਸੇ ਅੱਧਾ ਕਰਕੇ ਲਿਆਏ ਆ ਪਹਿਲੇ ਦਿਨ ਕਰਕੇ। ਇਹ ਚੱਕੋ ਜੀ, ਐ ਨਿਕਲਦਾ ਜੀ ਗਾਰਾ। ਨਿਕਲਦਾ ਜੀ ਗਾਰਾ, ਇਹ ਐ ਨਿਕਲਦਾ ਜੀ। ਅਜੇ ਤੁਹਾਨੂੰ ਉੱਤੇ ਚੜ੍ਹ ਕੇ ਦਿਖਾ। ਹਾਏ ਹਾਏ ਕਰ ਹਾਏ। ਹਾਂ, ਇਹ ਦੇਖੋ ਜੀ। ਆਏ ਹਾਏ। ਆ ਚੱਕੋ ਜੀ, ਇਹ ਹੈ ਗਾਰਾ ਜੀ, ਐ ਨਿਕਲਦਾ ਜੀ। ਮੰਨਦੇ ਹੋ ਜੀ? ਐ ਆਂਦਾ ਜੀ ਗਾਰਾ ਮਲਈ ਵਾਂਗੂ ਨੀਚੇ। ਆਹ ਦੇਖੋ, ਆਹ ਲੱਗ ਗਈ ਇੱਕ ਢੇਰੀ। ਜਮਾਂਦਾਰ, ਇੱਕ ਟਰਾਲੀ 'ਚ ਕੈ ਢੇਰੀਆਂ ਲਵਾਉਂਦੇ ਹੋ ਤੁਸੀਂ? ਚਾਰ। कितना, मतलब कितनी ईंट का गारा पड़ जाता है इसमें? 3000, 2500 ਦਾ। ਓਕੇ। ਉਹ ਇਹਨੂੰ ਛੋਟੀ ਲਵਾ ਲਿਆ ਕਿਤੇ ਪਹਿਲਾ ਦਿਨ ਆ। ਅੱਗੇ ਚਲੋ ਜੀ। ਇਹ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਬਸ। ਇਹ ਲੱਗ ਗਈ ਦੂਜੀ ਢੇਰੀ ਜੀ। ਚੱਲ ਜਗਤਾਰ, ਚੱਕ ਦੇ। ਉਹ ਦੇਖੋ ਮਾਤਾ ਬੈਠੀ ਜੀ ਦੂਰ ਦੁਰੇਡੇ, ਗਰਮੀ ਦੇ ਕਾਰਨ ਵਿਚਾਰੀ ਛਾਂ 'ਚ ਬੈਠੀ ਹੈ ਜੀ। कैसा है गारा, कैसा बना हुआ है? बढ़िया, कोई दिक्कत तो नहीं? या टाइट वगैरह या कोई हल्का? सही है, सही है जमादार गारा, मस्त, ਬਹੁਤ ਵਧੀਆ।
ਇਹ ਨਾ ਅਸੀਂ ਪਰ ਮੱਥੇ ਹਰੇਕ ਕਿੱਲੇ ਦੇ ਨਾ ਖਾਲ ਪਾਉਣੇ ਆ ਜੀ। ਇਹ ਇੱਧਰ ਦੀ ਗੱਲ, ਇਹਦਾ ਕਾਰਨ ਕੀ ਹੁੰਦਾ, ਪਥੇ ਦੋਵੇਂ ਪਾਸੇ ਪਾਣੀ ਲਾ ਜਾਂਦੀ ਹੈ। ਇਹ ਦੇਖੋ, ਇਹਨਾਂ ਨੇ ਨਾ ਬਾੜੀਆਂ ਬਣਾ ਲਈਆਂ। ਇਹ ਥਾਂ ਵਾਲੀ ਸੈਮ ਚ ਧਨੀਆ, ਕੋਈ ਵੀ ਸਬਜ਼ੀ ਵਗੈਰਾ, ਗਾਜਰ ਵਗੈਰਾ ਇੱਥੇ ਲਾ ਦੇਣਗੇ ਜੀ। ਇਹ ਸਹੀ 10 ਦਿਨਾਂ ਤੱਕ ਇੱਥੇ ਨਾ ਹਰਿਆ ਭਰਿਆ ਚਮਕੂਗਾ ਜੀ ਇਹ ਜਗ੍ਹਾ। ਸਿਰਫ ਤੁਹਾਨੂੰ ਬਰਮੇ ਦਿਖਾਉਣਾ ਜੀ, ਬਰਮੇ। ਬਸ, ਬਸ, ਬਸ ਹੋ ਗਿਆ ਜੀ। Okay, bye, tata, good night.